ਵੀਡੀਓ ਕਾਫੀ ਵਾਇਰਲ ਹੋ ਰਹੀ ਸੀ ਤੇ ਉਸ ਤੋਂ ਬਾਅਦ ਕੀ ਕੁਝ ਤੁਹਾਡੀ ਪੁਲਿਸ ਦੇ ਨਾਲ ਗੱਲਬਾਤ ਹੋਈ, ਇਸ ਬਾਬਤ ਅਸੀਂ ਗੱਲ ਕਰਨੀ ਸੀ।
ਨਹੀਂ, ਹਜੇ ਤਾਂ ਮੈਡਮ ਐਕਚੁਅਲੀ ਮੇਰਾ ਤਾਂ ਅੱਜ ਪਲਸ ਬਹੁਤ ਵੱਧ ਗਈ, ਬੀ ਪੀ ਬਹੁਤ ਵੱਧ ਗਈ, ਹੋਸਪਿਟਲ ਪਾਇਆ ਮੈਂ ਤਾਂ ਥੋੜ੍ਹੀ ਹਾਲਤ ਵਧੀਆ ਨਹੀਂ।
ਜੀ ਜ਼ਰੂਰ, ਪਰਿਵਾਰ ਨੂੰ ਝਟਕਾ ਤਾਂ ਜ਼ਰੂਰ ਲੱਗਦਾ ਹੈ ਜਦੋਂ ਇਹੋ ਜਿਹੀ ਕੋਈ ਘਟਨਾ ਵਾਪਰਦੀ ਹੈ। ਤਾਂ ਪੰ- ਅ, Punjab ਦੇ ਵਿੱਚ ਮਹਿਲਾ ਕਮਿਸ਼ਨ ਦੇ ਵੱਲੋਂ ਵੀ ਸੂਓ ਮੋਟੋ ਲਿਆ ਗਿਆ ਇਸ ਮਾਮਲੇ ਤੇ।
ਹਾਂਜੀ, ਚਲੋ ਹੁਣ ਪ੍ਰਸ਼ਾਸਨ ਹੀ ਆ ਜਿਹੜੀ ਬਣਦੀ ਕਾਰਵਾਈ ਕਰੂਗਾ ਜੀ। ਅਸੀਂ ਤਾਂ ਹੁਣ ਵੀ ਚਲੋ ਵੀ ਇੰਨੇ ਡਿਪਰੈਸ਼ਨ ਵਿੱਚ ਆ, ਅਸੀਂ ਤਾਂ ਦਿਨ ਰਾਤ ਸੁੱਤੇ ਹੀ ਨਹੀਂ ਗੇ, ਸਾਨੂੰ ਪਤਾ ਹੀ ਨਹੀਂ ਨੀਂਦ ਕੀ ਹੁੰਦੀ ਹੈ। ਇਸ ਕਰਕੇ ਦਿਮਾਗ ਪੂਰਾ ਐਕਟਿਵ ਹੀ ਨਹੀਂ ਹੈਗਾ।
ਇਹ ਕੈਨੇਡਾ ਦੇ ਵਿੱਚ ਹੀ ਮੁੰਡਾ ਹਜੇ ਵੀ, ਤੇ ਇਹਦੇ ਬਾਬਤ ਕੋਈ ਜਾਣਕਾਰੀ ਸਾਹਮਣੇ ਆਈ ਹੈ ਹੁਣ, ਕੋਈ ਨਵੀਂ ਡਿਟੇਲ, ਕੋਈ ਪੁਲਿਸ ਦੇ ਨਾਲ ਗੱਲਬਾਤ ਹੋਈ ਹੋਵੇ?
ਨਹੀਂ, ਕੈਨੇਡਾ ਕੈਨੇਡਾ ਨਹੀਂ, ਮੁੰਡਾ ਤਾਂ ਇੱਥੇ ਹੀ ਆ, ਆਪਣੇ ਇੰਡੀਆ ਹੀ ਹੈ ਜੀ। ਉੱਦਾਂ ਉੱਧਰਲਾ ਜੰਮਪਲ ਕੈਨੇਡਾ ਦਾ ਆ, ਜੰਮਪਲ ਕੈਨੇਡਾ ਦਾ ਆ, ਉੱਦਾਂ ਹੈਗਾ ਇੱਥੇ ਇੰਡੀਆ ਹੀ।
ਪਹਿਲੀ ਵਾਰ ਜਦੋਂ ਤੁਹਾਡੇ ਧਿਆਨ ਦੇ ਵਿੱਚ ਇਹ ਗੱਲ ਆਈ ਸੀ, ਇਹ ਕਿਹੜਾ ਸਮਾਂ ਸੀਗਾ ਜਦੋਂ ਇਹ ਪੂਰੀ ਗੱਲਬਾਤ ਤੁਹਾਡੇ ਸਾਹਮਣੇ ਆਈ?
ਇਹ ਹੁਣ ਸਾਲ ਹੋ ਚੱਲਿਆ ਜੀ ਸਾਨੂੰ, ਦਸੰਬਰ 'ਚ ਆਈ ਸੀ, ਜਨਵਰੀ ਵਿੱਚ ਅਸੀਂ ਐਪਲੀਕੇਸ਼ਨ ਦਿੱਤੀ ਸੀਗੀ ਇੱਥੇ ਥਾਣੇ ਆਪਣੇ ਨੂਰਮਹਿਲ ਲੋਕਲ ਥਾਣੇ ਨੂੰ। ਉੱਥੇ ਸਾਡੀ ਕੋਈ ਕਾਰਵਾਈ ਨਹੀਂ ਹੋਈ ਥਾਣੇ ਵਿੱਚ। ਫਿਰ ਰਾਤ ਨੂੰ ਸਾਡੇ ਭੰਨ ਤੋੜ ਵੀ ਕਰ ਗਏ, ਕੈਮਰੇ ਭੰਨ ਗਏ ਸੀ ਬਾਹਰ ਆ ਕੇ।
ਜੀ, ਮੁੰਡਾ ਘਰੇ ਆਉਂਦਾ ਜਾਂਦਾ ਰਹਿੰਦਾ ਸੀ ਪਹਿਲਾਂ ਵੀ?
ਹਾਂਜੀ ਹਾਂਜੀ, ਪਹਿਲਾਂ ਉਹ ਮੁੰਡਾ ਵੀ ਆਪਣੇ ਘਰ ਆਉਂਦਾ ਸੀ ਅਤੇ ਆਪਣੀ ਬੇਟੀ ਵੀ ਉਹਨਾਂ ਦੇ ਘਰ ਜਾਂਦੀ ਸੀ। ਆਪਾਂ ਤਾਂ ਮੁੰਡੇ ਨੂੰ ਜਵਾਈ ਸਮਝਦੇ ਨਹੀਂ, ਪੁੱਤਾਂ ਵਾਂਗੂ ਰੱਖਿਆ ਸੀ। ਬੇਟੀਆਂ ਹੀ ਆ ਦੋ ਮੇਰੇ, ਵੱਡੀ ਬੇਟੀ ਮੈਰਿਜ ਹੋਈ ਕੈਨੇਡਾ, ਇਕੱਲੀ ਮੇਰੇ ਕੋਲ ਆ, ਆਪਣੇ ਘਰ ਆਉਂਦਾ ਸੀ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ।
ਜੀ। ਜੀ ਜੀ ਪਰ ਸ਼ੱਕ ਜਤਾਇਆ ਜਾ ਰਿਹਾ ਕਿਉਂਕਿ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੀ ਹਾਂ, ਕਈ ਚੀਜ਼ਾਂ ਵਾਇਰਲ ਹੁੰਦੀਆਂ ਨੇ, ਕਿ ਉਸ ਸਮੇਂ ਰਿਸ਼ਤਾ ਹੋਇਆ ਸੀ ਦੋਵਾਂ ਦਾ ਜਾਂ ਨਹੀਂ ਹੋਇਆ ਸੀ?
ਨਹੀਂ, ਰਿਸ਼ਤਾ ਨਹੀਂ ਹਜੇ ਹੋਇਆ ਸੀ, ਪਰ ਰਿਸ਼ਤਾ ਹੋਇਆਂ ਵਰਗਾ ਹੀ ਸੀ। ਉਹਦੇ ਫਾਦਰ ਸਾਹਿਬ ਕਹਿੰਦੇ ਸੀ ਵੀ ਇਹਨਾਂ ਨੂੰ ਦੋ ਚਾਰ ਛੇ ਮਹੀਨੇ ਦਿੰਦੇ ਹਾਂ, ਇੱਕ ਦੂਜੇ ਨੂੰ ਸਮਝ ਲੈਣਗੇ, ਉਸ ਤੋਂ ਬਾਅਦ ਆਪਾਂ ਰਿਸ਼ਤਾ ਕਰ ਦਾਂਗੇ।
ਜੀ, ਇਸ ਵੇਲੇ ਮਾਨਸਿਕ ਸਥਿਤੀ ਕੀ ਹੈ ਤੁਹਾਡੀ ਬੇਟੀ ਦੀ? ਕਿਉਂਕਿ ਅਸੀਂ ਕਈ ਚੀਜ਼ਾਂ ਦੇਖੀਆਂ ਨੇ ਜੋ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀਆਂ ਨੇ।
ਮਾਨਸਿਕ ਸਥਿਤੀ ਹੁਣ ਤੁਹਾਨੂੰ ਪਤਾ ਹੀ ਆ ਵੀ ਇੱਡਾ ਵੱਡਾ ਹੈਪਨ ਹੋਈ ਵੀ ਕਿਸੇ ਨੂੰ ਮੂੰਹ ਦਿਖਾਉਣ ਦੇ ਬੰਦਾ ਲਾਇਕ ਕੀ ਹੋ ਸਕਦਾ। ਮਾਨਸਿਕ ਸਥਿਤੀ ਹੈ, ਮੈਡੀਸਨ ਚੱਲਦੀ ਆ, ਦਵਾਈ ਖਾਂਦੀ ਆ, ਨੀਂਦ ਦੀ ਨੀਂਦ ਆਉਂਦੀ ਆ, ਜਦੋਂ ਦਵਾਈ ਛੱਡ ਦਿੰਦੀ ਆ ਫਿਰ ਹੱਥ ਹੁੱਥ ਕੰਬਣ ਲੱਗ ਪੈਂਦੇ ਹੈਗੇ। ਡਿਪਰੈਸ਼ਨ, ਦੋਨੇ ਜਣੇ ਫਾਦਰ ਅਤੇ ਦੋਨੇ ਜਣੇ ਹੀ ਬੇਟੀ ਡਿਪਰੈਸ਼ਨ 'ਚ ਹੀ ਆ।
ਜੀ, ਅਸੀਂ ਦੂਜੀ ਧਿਰ ਦੇ ਬਾਰੇ ਵੀ ਗੱਲ ਕਰਨਾ ਚਾਹਾਂਗੇ ਤੁਹਾਡੇ ਨਾਲ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਵੀ ਕਾਨੂੰਨੀ ਕਾਰਵਾਈ ਕਰਾਂਗੇ। ਉਹ ਕਿਸ ਬੇਸ ਦੇ ਉੱਤੇ ਕਹਿ ਰਹੇ ਨੇ?
ਕੀ ਪਤਾ ਜੀ ਹੁਣ ਉਹਨਾਂ ਨੂੰ, ਉਹਨਾਂ ਕੋਲ ਤਕੜੀ ਅਸਾਮੀ ਆ, ਕਰ ਸਕਦੀ ਆ, ਪੈਸਾ ਉਹਨਾਂ ਕੋਲ। ਸਾਡੀ ਤਿੰਨ ਚਾਰ ਮਹੀਨੇ ਸੁਣਵਾਈ ਨਹੀਂ ਹੋਈ। ਜੇ ਸੋਸ਼ਲ ਮੀਡੀਆ ਨਾ ਹੁੰਦਾ ਤਾਂ ਹੁਣ ਵੀ ਕੀ ਹੋਣਾ ਸੀ, ਕੁਛ ਨਹੀਂ ਨਾ। ਵੀਹ ਦਿਨ ਹੋ ਗਏ ਐਸ ਐਸ ਪੀ ਦੇ ਰਿਪੋਰਟ ਦਿੱਤੀ। ਜੇ ਮੀਡੀਆ ਨਾ ਹੁੰਦਾ ਤਾਂ ਸਾਡੀ ਸੁਣਵਾਈ ਨਹੀਂ ਹੋਣੀ ਸੀ। ਮੀਡੀਆ ਦੇ ਸੁਣਵਾਈ, ਮੀਡੀਆ 'ਚ ਗੱਲ ਫਿਰ ਵੀ ਸਾਡੀ, ਅਸੀਂ ਆਪਣੀ ਪੂਰੀ ਪਹਿਲਾਂ ਦਫਾ ਪਟਾਈ, ਫਿਰ ਸਾਡੀ ਸੁਣਵਾਈ ਹੋਈ ਹੈ। ਉੱਦਾਂ ਤਾਂ ਕੋਈ ਸੁਣਦਾ ਨਹੀਂ ਇੱਥੇ। ਜੀ ਸਾਡਾ ਫੋਨ ਚੈੱਕ ਕਰਾ ਲਿਆ ਤੇ ਬੇਟੀ ਨੇ ਫੋਨ ਨਹੀਂ ਦਿੱਤਾ ਸਾਡਾ, ਘੰਟਾ ਭਰ ਫੋਨ ਚੈੱਕ ਕੀਤਾ ਬੇਟੀ ਦਾ ਉਹਨੇ।
ਜੀ ਉਹਨਾਂ
ਤੁਹਾਡੀ ਬੇਟੀ ਦੇ ਫੋਨ 'ਚ ਕੀ ਹੋਣਾ, ਤੁਸੀਂ ਇਹ ਦੱਸੋ ਪਹਿਲਾਂ ਮੈਨੂੰ।
ਜੀ, ਮੁੰਡੇ ਵਾਲਿਆਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਕੁੜੀ ਦੇ ਫੋਨ 'ਚੋਂ ਵੀਡੀਓ ਵਾਇਰਲ ਹੋਈ ਹੈ।
ਕੋਈ ਬੇਟੀ ਦੇ ਦੱਸੋ ਤੁਸੀਂ ਕੁੜੀ ਦੇ, ਤੁਸੀਂ ਇੱਕ ਉਹ ਵੀਡੀਓ ਦੇਖੀ ਆ, ਤੁਸੀਂ ਦੇਖੋ ਸੋਸ਼ਲ ਮੀਡੀਆ 'ਤੇ ਵੀ ਉਹ ਕੁੜੀ ਨਾਲ ਸੈਕਸ ਕਰਨ ਡਿਆ ਤਾਂ ਕੁੜੀ ਨੇ ਵੀਡੀਓ ਬਣਾਉਣੀ ਆ। ਤੁਸੀਂ ਸਮਝਦਾਰ ਹੋ ਇਸ ਗੱਲ। ਇਹ ਤਾਂ ਹੁਣ ਤੁਸੀਂ ਜੋ ਮਰਜ਼ੀ ਅਗਲਾ ਕਵੇ, ਕੀ ਉਹਨਾਂ ਦਾ ਦਿਮਾਗ ਆ, ਇਹਨਾਂ ਦੇ ਇੰਨੇ ਐਕਟਿਵ ਦਿਮਾਗ ਆ। ਤੁਸੀਂ ਮੰਨਦੇ ਇਸ ਗੱਲ ਨੂੰ ਵੀ ਕੁੜੀ ਵੀਡੀਓ ਬਣਾ ਸਕਦੀ ਹੈ? ਮੰਨ ਸਕਦਾ ਵੀ ਮੈਂ ਵੀਡੀਓ ਪਹਿਲਾਂ ਬਣਾ ਲਈ ਕੁੜੀ ਨੇ, ਫਿਰ ਕੁੜੀ ਵਾਇਰਲ ਕਰ ਦੇਵੇ ਆਪਣੀ ਲਾਈਫ, ਦੱਸੋ।
ਸਾਨੂੰ ਤਾਂ ਜਦੋਂ ਪਤਾ ਲੱਗਾ ਕਿਸੇ ਤੋਂ ਵੀ ਇੱਦਾਂ ਇੱਦਾਂ ਕਰਕੇ ਵੀਡੀਓ ਪੈ ਗਈਆਂ, ਸਾਨੂੰ ਤਾਂ ਡੁੱਬ ਕੇ ਮਰਨ ਨੂੰ ਥਾਂ ਨਹੀਂ ਲੱਭਦਾ। ਅਸੀਂ ਤਾਂ ਦੋ ਵਾਰੀ ਸੁਸਾਈਡ ਕਰਨ ਲਈ ਸੋਚਿਆ ਆਪਣੀ ਧੀ ਨੇ ਵੀ ਆਪਾਂ ਸੁਸਾਈਡ ਕਰ ਲਈਏ, ਆਪਣੇ ਕੋਲ ਕੋਈ ਹੱਲ ਨਹੀਂ ਹੈਗਾ। ਦੱਸੋ ਤੁਸੀਂ ਇਸ ਗੱਲ ਨੂੰ, ਤੁਸੀਂ ਵੀ ਸਮਝਦੇ ਆ, ਤੁਸੀਂ ਵੀ ਬੇਟੀ ਆ ਕਿਸੇ ਦੀ, ਤੁਸੀਂ ਕੋਈ ਆਪਾਂ ਆਪਣੀ ਵੀਡੀਓ ਕੋਈ ਬੇਟੀ ਬਣਾ ਕੇ ਵਾਇਰਲ ਕਰੂ ਕਿਸੇ ਮੁੰਡੇ ਨਾਲ?
ਮੈਂ ਇਹ ਗੱਲ ਸਮਝਦੀ ਜ਼ਰੂਰ ਹਾਂ, ਪਰ ਦੂਜੇ ਪਾਸੇ ਮਹਿਲਾ ਕਮਿਸ਼ਨ ਦੀ ਗੱਲ ਵੀ ਤੁਹਾਡੇ ਨਾਲ ਜ਼ਰੂਰ ਕਰਨਾ ਚਾਹੂੰਗੀ, ਕਿਉਂਕਿ ਸੁਓ ਮੋਟੋ ਲਿਆ ਗਿਆ, ਕੀ ਤੁਸੀਂ ਸੁਓ ਮੋਟੋ ਤੋਂ ਸੰਤੁਸ਼ਟ ਹੋ? ਪਿਛਲੇ ਸਾਲ ਦੀ ਗੱਲ ਹੈ, ਇਹ ਘਟਨਾ ਹੈ ਤੇ ਸੁਓ ਮੋਟੋ ਹੁਣ ਲਿਆ ਜਾ ਰਿਹਾ ਹੈ। ਆਖਿਰ ਚਾਨਣ ਪਿਆ ਇਸ ਗੱਲ ਤੇ ਕਿ ਹਾਂ ਗਲਤ ਹੋਇਆ ਹੈ, ਤੇ ਉਸ ਤੋਂ ਬਾਅਦ ਤੁਹਾਡਾ ਕੀ ਕਹਿਣਾ ਹੈ, ਸੁਓ ਮੋਟੋ ਬਾਰੇ ਤੁਹਾਡਾ ਕੀ ਕਹਿਣਾ ਹੈ?
ਮੈਡਮ, ਗਲਤ ਗਲਤ ਨੂੰ ਤਾਂ ਹੁਣ ਜੇ ਗਲਤ ਹੋਇਆ ਤਾਂ ਅਸੀਂ ਇੰਨੀ ਨੱਠ ਭੱਜ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜੀ।
ਸਮਝਦੇ ਆ ਨਾ, ਜੇ ਹੁਣ ਸਾਡੇ ਨਾਲ ਗਲਤ ਹੀ ਨਾ ਹੁੰਦਾ ਤਾਂ ਸਾਨੂੰ ਲੋੜ ਹੀ ਨਹੀਂ ਸੀ ਵੀ ਚਲੋ ਅਸੀਂ ਆਪਣੇ ਘਰ ਸੀ, ਉਹ ਆਪਣੇ ਘਰ ਸੀ। ਹੁਣ ਸਾਨੂੰ ਗਲਤ ਸਾਡੇ ਨਾਲ ਹੋਇਆ ਤਾਂ ਸਾਨੂੰ ਬਸ ਉਹਦਾ ਇਨਸਾਫ ਚਾਹੀਦਾ, ਜ਼ਰੂਰ ਉਹਦਾ ਇਨਸਾਫ ਮਿਲ ਜੂ, ਸਾਨੂੰ ਮਨਜ਼ੂਰ ਆ, ਹੈ ਨਾ।
ਜੀ, ਤੁਹਾਡੇ ਕੋਈ ਰਾਬਤਾ ਹੋ ਪਾਇਆ ਮਹਿ- ਮਹਿਲਾ ਕਮਿਸ਼ਨ ਦੇ ਨਾਲ, ਕਿਉਂਕਿ ਸੁਓ ਮੋਟੋ ਲਿਆ ਗਿਆ ਤਾਂ ਉਹ ਅਗਲੀ ਕਾਰਵਾਈ ਕਿਸ ਤਰੀਕੇ ਨਾਲ ਕਰਨਗੇ?
ਹਾਂਜੀ ਹਾਂਜੀ, ਰਸਤਾ ਹੋ ਪਾਇਆ ਉਹਨਾਂ ਨਾਲ, ਉਹਨਾਂ ਨਾਲ ਸੰਪਰਕ 'ਚ ਆ ਪੂਰੇ, ਉਹਨਾਂ ਨਾਲ ਪੂਰੇ ਹੁਣ ਮਹਿਲਾ ਕਮਿਸ਼ਨ ਨਾਲ ਪੂਰੇ ਸੰਪਰਕ 'ਚ ਆ, ਉਹਨਾਂ ਦੇ ਸੰਪਰਕ 'ਚ ਆ, ਜੋ ਵੀ ਕਾਰਵਾਈ ਕੀਤੀ ਹੈ ਬਹੁਤ ਜ਼ਿਆਦਾ ਵਧੀਆ, ਬਹੁਤ ਸੰਤੁਸ਼ਟੀ ਮਿਲੀ ਹੈ।
ਆਪਸੀ ਪੱਧਰ ਤੇ ਦੋਵੇਂ ਪਰਿਵਾਰ ਮਿਲੇ ਨੇ, ਕੋਈ ਆਪਸੀ ਤੁਸੀਂ ਗੱਲਬਾਤ ਕੀਤੀ ਹੋਵੇ? ਕਿਉਂਕਿ ਪਹਿਲਾਂ ਪੁਲਿਸ ਵੀ ਹਮੇਸ਼ਾ ਇਹੀ ਕਹਿੰਦੀ ਹੁੰਦੀ ਹੈ ਜਦੋਂ ਸੰਬੰਧਾਂ ਦੀ ਗੱਲ ਆਉਂਦੀ ਹੈ, ਰਿਸ਼ਤਿਆਂ ਦੀ ਗੱਲ ਆਉਂਦੀ ਹੈ, ਕਿ ਆਪਸੀ ਪੱਧਰ ਤੇ ਗੱਲਬਾਤ ਪਹਿਲਾਂ ਕੀਤੀ ਜਾਵੇ।
ਨਹੀਂ, ਉਦੋਂ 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 ਜਦੋਂ ਅਸੀਂ ਰਿਪੋਰਟ ਫਰਵਰੀ ਵਿੱਚ ਦਿੱਤੀ ਹੈ ਨਾ, ਤੇ ਜਦੋਂ ਇਹਨਾਂ ਦਾ ਬੇਟਾ ਸਾਡੀ ਭੰਨ ਤੋੜ ਕਰਕੇ ਗਿਆ, ਬਾਹਰ ਕੈਮਰੇ ਭੰਨ ਕੇ ਗਿਆ, ਠੀਕ ਹੈ ਜੀ, ਉਦੋਂ ਇਹਨਾਂ ਨੂੰ ਅਸੀਂ ਰਾਤ ਨੂੰ ਇਹ ਬੇਟੇ ਇਹਨਾਂ ਦੇ ਤਾਂ ਫੋਨ ਆਉਂਦਾ ਵੀ ਮੈਂ ਇਹ ਹਜ਼ੂਰ ਸਾਹਿਬ ਤੋਂ ਆਉਂਦਾ ਸੀ, ਇਹ ਪਰੇਸ਼ਾਨ ਬਹੁਤ ਕਰਦਾ ਸੀ, ਕੁੜੀ ਨੇ ਇਹਨੂੰ ਬਲੌਕ ਪਾਇਆ ਸੀਗਾ।
ਜੀ। ਜੀ।
ਮੈਂ ਇਹਨੂੰ ਫੋਨ ਕੀਤਾ, ਇਹ ਗਾਲਾਂ ਕੱਢਣ ਲੱਗ ਪਿਆ ਮੂਹਰਿਓਂ। ਅਸੀਂ ਇੱਕ ਸੌ ਬਾਰਾਂ 'ਤੇ ਫੋਨ ਕੀਤਾ, ਇੱਕ ਸੌ ਬਾਰਾਂ ਤੋਂ ਕਾਲ ਸਾਨੂੰ ਬੈਕ ਆਉਂਦੀ ਆ ਵੀ ਉਹਦਾ ਨੰਬਰ ਦਿਓ।
ਜੀ।
ਅਸੀਂ ਇਹਨਾਂ ਦਾ ਨੰਬਰ ਦਿੱਤਾ, ਉਹ ਜਿਹੜੇ ਇੱਥੋਂ ਪੈਟਰੋਲਿੰਗ ਵਾਲੇ ਸੀ ਉਹਨੇ ਇਸ ਬੰਦੇ ਨੂੰ ਫੋਨ ਕੀਤਾ ਵੀ ਤੂੰ ਨਹੀਂ ਇੱਦਾਂ ਦੀ ਕੋਈ ਹਰਕਤ ਕਰਨੀ, ਸਵੇਰ ਨੂੰ ਥਾਣੇ ਗੱਲ ਕਰਾਂਗੇ। ਇਹ ਬੰਦਾ ਰਾਤ ਨੂੰ ਆਉਂਦਾ ਇੱਕ ਵਜੇ ਸਾਡੇ ਭੰਨ ਤੋੜ ਕਰ ਜਾਂਦਾ।
ਜੀ। ਜੀ, ਕੁੜੀ ਨੂੰ ਕਦੋਂ ਕਿਹੜੇ ਸਮੇਂ ਤੋਂ ਬਲੈਕਮੇਲ ਕਰਦਾ ਆ ਰਿਹਾ ਸੀ ਮੁੰਡਾ?
ਮੈਨੂੰ ਇਹ ਇਹ ਕਰਦਾ ਜੀ ਘੱਟੋ ਘੱਟ ਦੋ ਹਜ਼ਾਰ ਚੌਵੀ ਦੇ ਦਸੰਬਰ ਜਨਵਰੀ ਦਾ, ਉਦੋਂ ਦਾ। ਕੁੜੀ ਨੇ ਤਾਂ ਮੈਨੂੰ ਸਾਨੂੰ ਤਾਂ ਦੱਸਿਆ ਹੀ ਨਹੀਂ ਨਾ, ਕੁੜੀ ਤਾਂ ਡਿਪਰੈਸ਼ਨ 'ਚ ਹੀ ਜਾਂਦੀ ਰਹੀ, ਡਿਪਰੈਸ਼ਨ 'ਚ ਹੀ ਬਾਹਰ ਖੜ੍ਹ ਕੇ ਮੈਸੇਜ ਕਰਦਾ ਸੀ ਵੀ ਤੂੰ ਬਾਹਰ ਆਉਣਾ ਕਿ ਨਹੀਂ ਆਉਣਾ। ਫਿਰ ਕੁੜੀ ਨੂੰ ਜਦੋਂ ਚੈਟਾਂ ਇਹਨੇ ਭੇਜੀਆਂ ਆਪਣੇ ਫੋਨ ਤੋਂ ਇਹ ਵੀਡੀਓ ਵੀ ਆਹ ਤੇਰੇ ਮੇਰੇ ਰਿਮੋਟ ਤੇਰਾ ਮੇਰੇ ਹੱਥ 'ਚ ਆ, ਦੇਖ ਲਾ।
ਜੀ।
ਹੁਣ ਤੁਸੀਂ ਦੱਸੋ ਵੀ ਕੁੜੀ ਕੁੜੀ ਨੇ ਆਪਣੇ ਫੋਨ ਤੋਂ ਵੀਡੀਓ ਬਣਾਉਣੀਆਂ ਸੀਗੀਆਂ ਵੀ ਜਾਂ ਕੁੜੀ ਨੂੰ ਕੀ ਕਰਨੀਆਂ ਸੀ ਵੀਡੀਓ ਬਣਾ ਕੇ? ਕੁੜੀ ਕਿਹੜਾ ਵੀ ਉਹਨੂੰ ਯੂਜ਼ ਕਰਨਾ ਸੀ ਵੀ ਆਹ ਤੇਰੀਆਂ ਵੀਡੀਓ ਬਣੀਆਂ ਮੇਰੇ ਕੋਲ।
ਜੀ।
ਆਪਣਾ ਤਾਂ ਚਿਹਰਾ ਹੀ ਨਹੀਂ ਦਿਖਾ ਲਿਆ ਉਹ ਬੰਦੇ ਨੇ। ਜੇ ਕੁੜੀ ਵੀਡੀਓ ਬਣਾਉਂਦੀ ਤਾਂ ਉਹਦਾ ਚਿਹਰਾ ਨਾ ਦਿਖਾਲਦੀ ਕਿ ਕੌਣ ਕਿਹਨਾਂ ਮੈਂ ਕੀ ਕਰ ਰਹੀ ਹਾਂ, ਕੁੜੀ ਨੇ ਆਪਣਾ ਚਿਹਰਾ ਦਿਖਾ ਲੈਣਾ ਸੀ।
ਪੁਲਿਸ ਕਿਸ ਤਰੀਕੇ ਦੇ ਨਾਲ ਡੀਲ ਕਰ ਰਹੀ ਹੈ ਹੁਣ ਤੁਹਾਡੇ ਨਾਲ, ਕਿਉਂਕਿ ਤੁਸੀਂ ਕਿਹਾ ਕਿ ਸਾਲ ਪਹਿਲਾਂ।
ਪੁਲਿਸ ਹੁਣ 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 ਪੁਲਿਸ ਬਹੁਤ ਵਧੀਆ ਕਰ ਰਹੀ ਆ, ਹੁਣ ਪੁਲਿਸ ਪੂਰਾ ਸਪੋਰਟ ਕਰ ਰਹੀ ਹੈ, ਪੁਲਿਸ ਇਸ ਵੇਲੇ ਹੰਡਰਡ ਪਰਸੈਂਟ ਸਪੋਰਟ ਕਰ ਰਹੀ ਹੈ।
ਜੀ। ਜੀ, ਇੱਕ ਲੜਕੀ ਦੇ ਪਿਤਾ ਹੋ ਤੁਸੀਂ, ਕਿਉਂਕਿ ਜਦੋਂ ਇੱਕ ਮੁੰਡੇ ਦੀ ਗੱਲ ਆਉਂਦੀ ਹੈ, ਜਦੋਂ ਰਿਸ਼ਤੇ ਦੀ ਗੱਲ ਆਉਂਦੀ ਹੈ ਤਾਂ ਸਰੂਪ ਬਹੁਤ ਮਾਇਨੇ ਰੱਖਦਾ ਹੈ ਕਿ ਹਾਂ ਹਮੇਸ਼ਾ ਇੱਕ ਪਿਤਾ ਇਹ ਦੇਖਦਾ ਹੈ ਕਿ ਮੁੰਡਾ ਮੇਰੀ ਕੁੜੀ ਨਾਲ ਗਲਤ ਨਾ ਕਰੇ। ਤੁਸੀਂ ਦੇਖਿਆ ਹੋਣਾ ਕਿ ਮੁੰਡੇ ਨੇ ਸ੍ਰੀ ਸਾਹਿਬ ਪਾਇਆ ਹੋਇਆ, ਸਿੱਖੀ ਸਰੂਪ ਹੈ, ਤਾਂ ਭਰੋਸਾ ਬਣਾਇਆ, ਉਸ ਤੋਂ ਬਾਅਦ ਧੋਖਾ ਦਿੱਤਾ।
ਨਹੀਂ ਨਹੀਂ ਨਹੀਂ, ਸ੍ਰੀ ਸਾਹਿਬ ਨਹੀਂ ਜੀ ਉਹਨੇ ਪਾਇਆ, ਉਹ ਉੱਦਾਂ ਉਹਦੇ ਬੈਕ ਹੀ ਪਾਇਆ ਆ, ਉੱਦਾਂ ਉਹ ਜਿੱਦਾਂ ਸਿੱਖੀ ਸਰੂਪ ਹੈਗਾ ਆ, ਸ੍ਰੀ ਸਾਹਿਬ ਨਹੀਂ ਉਹਨੇ ਪਾਇਆ ਆ।
ਜੀ।
ਜੀ, ਦਮਾਲਾ ਬੰਨਿਆ ਹੋਇਆ ਸੀ ਜੀ।
ਉੱਦਾਂ ਸਰੂਪ ਦਮਾਲਾ ਦਮਾਲਾ ਹਾਂਜੀ, ਉਹਨੇ ਬੰਨਿਆ ਆ, ਸ੍ਰੀ ਸਾਹਿਬ ਨੇ ਪਾਇਆ ਆ। ਕੁਛ ਨਹੀਂ, ਮੈਂ ਤਾਂ ਇੱਦਾਂ ਕਹੂੰਗਾ ਵੀ ਜੇ ਕੁੜੀਆਂ ਆ ਤਾਂ ਜੇ ਉਹਨਾਂ ਦੀ ਮਾਂ ਮਰ ਜਾਵੇ ਤਾਂ ਕੁੜੀਆਂ ਨਾਲ ਹੀ ਮਰ ਜਾਣ ਬਸ, ਠੀਕ ਹੈ ਨੀ। ਤੇ ਦੋ ਹਜ਼ਾਰ ਤੇਰਾਂ 'ਚ ਮਦਰ ਡੈਥ ਹੋ ਗਈ ਸੀ ਨਾ,
ਜੀ।
ਤਾਂ ਕੁੜੀਆਂ ਨਾਲ ਹੀ ਮਰ ਜਾਣੀਆਂ ਚਾਹੀਦੀਆਂ ਜੇ ਮਾਂ ਮਰ ਜਾਵੇ ਜਾਂ ਮਾਂ ਨਾ ਮਰੇ ਇਹਨਾਂ ਦੀ, ਜੇ ਬੇਟੀਆਂ ਤਾਂ ਇਹਨਾਂ ਦੀ ਮਾਂ ਨਾ ਮਰੇ, ਕਿਉਂਕਿ ਮੈਂ ਬਹੁਤ ਔਖੇ ਹੋ ਕੇ ਛੋਟੀ ਜਿਹੀ ਪਾਲੀ, ਢਿੱਡ ਤੇ ਪਾ ਪਾ ਕੇ ਸਾਰਾ ਸਾਰਾ ਦਿਨ ਮੇਰੇ ਨਾਲ ਰਹਿੰਦੀ ਸੀ। ਮੈਨੂੰ ਲੱਗਾ ਵੀ ਚੱਲ ਮੁੰਡਾ ਵਧੀਆ ਮਿਲ ਗਿਆ ਮੈਨੂੰ ਮੇਰਾ।
ਜੀ। ਅਸੀਂ ਤੁਹਾਡੀ ਗੱਲ ਸਮਝਦੇ ਹਾਂ ਜੀ, ਕਿਉਂਕਿ ਇਹ ਗੱਲ ਹੁਣ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋਈ ਹੈ ਤਾਂ ਹੁੰਦਾ ਹੈ, ਪਰ
ਹਾਂ ਹਾਂ,
Punjab ਸ਼ਰਮਸਾਰ।
ਇਨਸਾਫ ਮਿਲਣਾ ਬਹੁਤ ਜ਼ਰੂਰੀ ਹੈ। Punjab ਸ਼ਰਮਸਾਰ ਹੈ ਕਿ ਵਿਦੇਸ਼ 'ਚ ਮੁੰਡੇ ਜਾਂਦੇ ਨੇ ਤੇ ਫਿਰ ਇਹੋ ਜਿਹੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ ਉਹਨਾਂ ਵੱਲੋਂ।
ਬਸ ਬਹੁਤ ਜ਼ਰੂਰੀ ਆ। ਹਾਂ, ਇੱਕ ਇੱਦਾਂ ਵੀ ਜ਼ਿਆਦਾ ਜ਼ਿਆਦਾ ਮੁੰਡੇ ਦੇ ਘਰਦਿਆਂ ਕੋਲ ਵੀ ਪੈਸਾ ਹੋਣ ਦੀ ਕਾਰਨ ਸਾਡੇ ਦਾ ਅਗਲਾ ਪੈਰ ਵੀ ਨਹੀਂ ਲੱਗਣ ਦਿੰਦਾ ਕਿਸੇ ਪਾਸੇ, ਸਾਡੀ ਤਾਂ ਕਿਸੇ ਪਾਸੇ ਐਪਲੀਕੇਸ਼ਨ ਤੱਕ ਨਹੀਂ ਦਰਜ ਹੋਣ ਦਿੰਦਾ ਸੀ ਬੰਦਾ। ਤੁਸੀਂ ਸਮਝਦੇ ਇਸ ਗੱਲ ਨੂੰ, ਅਸੀਂ ਕਿੱਦਾਂ ਘੁੱਟ ਘੁੱਟ ਕੇ ਛੇ ਮਹੀਨੇ ਕੱਢੇ ਆ।
ਜੀ। ਜੀ, ਅਸੀਂ ਸਮਝਦੇ ਹਾਂ ਕਿਉਂਕਿ ਸੋਸ਼ਲ ਮੀਡੀਆ ਦੇ ਥਰੂ ਜਦੋਂ ਇਹ ਖਬਰ ਸਾਡੇ ਕੋਲ ਵੀ ਆਈ ਸੀ, ਸਾਨੂੰ ਵੀ ਪਤਾ ਲੱਗਿਆ, ਤਾਂ ਦੋਵੇਂ ਪੱਖ ਜਾਣਨਾ ਸਾਡੀ ਨੈਤਿਕ ਜ਼ਿੰਮੇਵਾਰੀ ਬਣ ਜਾਂਦੀ ਹੈ। ਇਸ ਲਈ ਅਸੀਂ ਤੁਹਾਡੇ ਤੋਂ ਮੁੰਡੇ ਵਾਲਿਆਂ ਦੇ ਜਿਹੜੇ ਇਲਜ਼ਾਮ ਨੇ ਉਹਨਾਂ ਬਾਬਤ ਵੀ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਕਿਉਂਕਿ ਉਹ ਚੀਜ਼ ਸਾਫ਼ ਹੋਣੀ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਨਸ਼ਰ ਕਰਾਂਗੇ ਤਾਂ ਹੀ ਕਾਰਵਾਈਆਂ ਅੱਗੇ ਵਧਣਗੀਆਂ, ਤਾਂ ਹੀ ਪੁਲਿਸ ਦੇ ਉੱਤੇ ਉਸ ਤਰੀਕੇ ਦੇ ਨਾਲ ਦਬਾਅ ਬਣਦਾ ਹੈ, ਉਹ ਕਾਰਵਾਈਆਂ ਹੋਂਦ ਦੇ ਵਿੱਚ ਆਉਂਦੀਆਂ ਨੇ। ਤੁਹਾਨੂੰ ਹੌਸਲਾ ਰੱਖਣਾ ਚਾਹੀਦਾ, ਹਿੰਮਤ ਰੱਖਣੀ ਚਾਹੀਦੀ, ਸਾਲ ਤੋਂ ਤੁਸੀਂ ਲੜਾਈ ਲੜਦੇ ਆ ਰਹੇ ਹੋ ਤਾਂ ਜ਼ਰੂਰ ਇਨਸਾਫ ਮਿਲੇਗਾ।
ਸੋਸ਼ਲ ਮੀਡੀਆ ਦੀ ਬਹੁਤ ਪਾਵਰ ਆ, ਸੋਸ਼ਲ ਮੀਡੀਆ ਦੀ ਬਹੁਤ ਪਾਵਰ ਆ। ਜਦੋਂ ਸੋਸ਼ਲ ਮੀਡੀਆ 'ਤੇ ਅਸੀਂ ਐਕਟਿਵ ਹੋਏ ਹਾਂ, ਅਸੀਂ ਤੇ ਸੋਚਿਆ ਵੀ ਸਾਡੀ ਤਾਂ ਹੁਣ ਸਾਡੇ ਤਾਂ ਪੱਲੇ ਕੱਖ ਨਹੀਂ ਰਿਹਾ। ਜਦੋਂ ਅਸੀਂ ਜਿੱਦਣ ਤੋਂ ਅਸੀਂ ਸੋਸ਼ਲ ਮੀਡੀਆ 'ਤੇ ਐਕਟਿਵ ਹੋਏ ਹਾਂ, ਉਦੋਂ ਤੋਂ ਸਾਡੀ ਸਾਰੀ ਕਾਰਵਾਈ ਤੁਰੰਤ ਮਿੰਟੋ ਮਿੰਟ ਹੀ ਚੱਲ ਪਈ ਆ।
ਜੀ।
ਨਹੀਂ ਤਾਂ ਉਹਨਾਂ ਚਿਰ ਇਹ ਦੇਖ ਲਓ, ਇਹ ਹੁਣ ਕਹਿੰਦੇ ਆ ਨਾ ਮੀਡੀਆ 'ਤੇ ਵੀ ਕੁੜੀ ਦਾ ਫੋਨ ਨਹੀਂ ਚੈੱਕ ਕੀਤਾ, ਕੁੜੀ ਨੇ ਫੋਨ ਨਹੀਂ ਦਿੱਤਾ।
ਜੀ।
ਅਸੀਂ ਅਸੀਂ ਉੱਥੇ ਐਸ ਐਸ ਪੀ ਦੇ ਗਏ ਆ, ਐਸ ਐਸ ਪੀ ਦੀ ਰੀਡਰ ਦੇ ਨਾਲ ਕੁੜੀ ਨੂੰ ਥੱਲੇ ਸਾਈਬਰ ਕ੍ਰਾਈਮ ਕੋਲ ਭੇਜਿਆ, ਉੱਥੇ ਅੱਧਾ ਪੌਣਾ ਘੰਟਾ ਕੁੜੀ ਦਾ ਫੋਨ ਚੈੱਕ ਕੀਤਾ। ਅਸੀਂ ਕੁੜੀ ਨੇ ਕਿਹਾ ਸਾਡੀਆਂ ਵੀਡੀਓ ਡਿਲੀਟ ਕਰਾਓ, ਤਾਂ ਕਹਿੰਦੇ ਉਹਨਾਂ ਦੇ ਆਧਾਰ ਕਾਰਡ ਦਿਓ, ਜਿਹੜੇ ਬੰਦੇ ਤੁਹਾਨੂੰ ਕਹਿੰਦੇ ਆ ਵੀ ਵੀਡੀਓ ਫਲਾਨੇ ਥਾਂ ਆ, ਫਲਾਨੇ ਥਾਂ, ਪ੍ਰੂਫ ਦਿਓ ਸਾਨੂੰ, ਫੇਰ ਡਿਲੀਟ ਹੋਣੀ ਆ। ਇੰਨਾ ਖੱਜਲ ਕਰਕੇ ਮੋੜਤਾ ਸਾਨੂੰ ਉੱਥੋਂ।
ਤੁਹਾਡੇ 'ਚ ਬਹੁਤ ਹਿੰਮਤ ਹੈ, ਤੁਸੀਂ ਸਾਲ ਤੋਂ ਇਹ ਸਾਰੀਆਂ ਚੀਜ਼ਾਂ ਝੱਲ ਰਹੇ ਹੋ।
ਕੁੜੀ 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 ਦੇ ਕੁੜੀ ਕੁੜੀ ਦੇ ਫੋਨ ਚੋਂ ਕੀ ਲੱਭਣਾ ਜੀ? ਹੁਣ ਲੱਭ ਲੈਣ, ਲੈ ਲੈਣ, ਦੱਸੋ ਕਿੱਥੇ ਪੇਸ਼ ਕਰੀਏ? ਕੁੜੀ ਦੇ ਫੋਨ ਕਰ ਦਿੰਦੇ, ਮੈਂ ਆਪਣਾ ਵੀ ਕਰ ਦਿੰਦਾ।
ਜੀ।
ਕੁੜੀ ਦੇ ਫੋਨ ਚੋਂ ਕੀ ਲੱਭਣਾ? ਕਿ ਕੁੜੀ ਦੀ ਤੁਸੀਂ ਇੱਜ਼ਤ ਰੋਲ ਦਿੱਤੀ, ਵੀਡੀਓ ਬਣਾਤੀ, ਪਾਤੀ, ਸਾਰਾ ਕੁਛ ਹੋ ਗਿਆ, ਹਨਾ, ਪੱਲੇ ਨਹੀਂ ਕੱਖ ਤੁਸੀਂ ਛੱਡਿਆ। ਫਿਰ ਤੁਸੀਂ ਉੱਤੋਂ ਇਹ ਗੱਲਾਂ ਕਰਦੇ ਆ ਵੀ ਕੁੜੀ ਦਾ ਕੁੜੀ ਨੇ ਫੋਨ ਨਹੀਂ ਫੜਾਇਆ। ਤੁਹਾਡਾ ਕੀ ਕਹਿਣ ਦਾ ਮਤਲਬ ਹੈ? ਪ੍ਰਸ਼ਾਸਨ ਜਾਣੇ ਕੁੜੀ ਦਾ ਫੋਨ, ਪ੍ਰਸ਼ਾਸਨ ਜਦ ਮਰਜ਼ੀ ਚੈੱਕ ਕਰ ਲਵੇ, ਪ੍ਰਸ਼ਾਸਨ ਤੇ ਸਾਨੂੰ ਉਮੀਦ ਆ।
ਜਦੋਂ ਤੁਸੀਂ ਮੇਰਾ ਇੱਕ ਬਹੁਤ ਛੋਟਾ ਜਿਹਾ ਸਵਾਲ ਸੀ ਜੋ ਬਹੁਤ ਮਾਇਨੇ ਵੀ ਰੱਖਦਾ ਇੱਥੇ, ਕਿ ਜਦੋਂ ਤੁਸੀਂ ਪੁਲਿਸ ਦੇ ਕੋਲ ਗਏ ਸੀ।
ਪਰ ਇੱਦਾਂ ਇੱਦਾਂ ਤੁਸੀਂ ਇੱਦਾਂ ਤੁਸੀਂ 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 ਦੱਸੋ ਇੱਦਾਂ ਤੁਸੀਂ ਦੱਸੋ ਇੱਦਾਂ ਤੁਸੀਂ ਦੱਸੋ ਤੇ ਇੱਕ ਪੁਲਿਸ ਮੁਲਾਜ਼ਮ, ਉਹ ਵੀ ਐਸ ਐਸ ਪੀ ਰੈਂਕ ਦਾ, ਸਾਨੂੰ ਕੁੜੀ ਨੂੰ ਕਵੇ ਫੋਨ ਦਿਓ, ਅਸੀਂ ਫੋਨ ਨਾ ਦੇਵਾਂਗੇ ਉੱਥੇ? ਇੱਦਾਂ ਹੋ ਜੂ?
ਕੀ ਉੱਥੇ ਮਹਿਲਾ ਪ੍ਰਸ਼ਾਸਨ ਨਹੀਂ ਮੌਜੂਦ ਸੀ?
ਕਹਿ ਸਕਦੇ ਅਸੀਂ?
ਨਹੀਂ, ਮਹਿਲਾ ਹੀ ਸੀਗੀ, ਮਹਿਲਾ ਨਾਲ ਲੈ ਕੇ ਗਈ ਆ, ਮਹਿਲਾ ਪੁਲਿਸ ਲੈ ਕੇ ਗਈ ਆ ਥੱਲੇ ਉਹਨਾਂ ਨੂੰ। ਉਹ ਨਾਲ ਵੀ ਮੋਹਰੇ ਵੀ ਮਹਿਲਾ ਹੀ ਸੀਗੀ ਤੇ ਇੱਕ ਲੇਡੀ ਸੀ, ਇੱਕ ਜੈਂਟ ਸੀ। ਉਹਨੇ ਫੋਨ ਲਿਆ, ਉਹਨੇ ਫੋਨ ਚੈੱਕ ਕੀਤਾ। ਤੁਸੀਂ ਇਹ ਇਹ ਗੱਲ ਦੱਸੋ ਵੀ ਅਸੀਂ ਐਡੇ ਵੱਡੇ ਅਹੁਦੇ ਵਾਲੇ ਅਫਸਰ ਕੋਲ ਗਏ ਹੋਈਏ, ਸਾਨੂੰ ਕਹਿਣ ਆਪਣਾ ਫੋਨ ਦਿਓ, ਤਾਂ ਅਸੀਂ ਕੀ ਕਵਾਂਗੇ? ਅਸੀਂ ਫੋਨ ਨਹੀਂ ਦੇਣਾ। ਹੋ ਸਕਦੀ ਇਹ ਗੱਲ ਕਿ ਅਸੀਂ ਤੁਹਾਡੀ ਬੇਟੀ ਕਹਿ ਦੂਗੀ?
ਤੁਹਾਨੂੰ ਲੱਗਦਾ ਕਿ ਪਰਿਵਾਰ ਮੁੰਡੇ ਵਾਲੇ ਪਰਿਵਾਰ ਦੇ ਵੱਲੋਂ ਪੈਸੇ ਦੀ ਪਾਵਰ ਵਰਤੀ ਗਈ ਹੈ।
ਅਸੀਂ ਕਿੱਡੇ ਕੁ ਐਕਟਿਵ ਆ ਜਾਂ ਕਿੱਡੇ ਕੁ ਅਸੀਂ ਅਸੀਂ ਕਿੱਡੇ ਕੁ ਬਦਮਾਸ਼ ਆ ਜਾਂ ਅਸੀਂ ਕਿੱਡੇ ਕੁ ਐਕਟਿਵ ਆ ਫਿਰਦੇ ਹਾਂ। ਅਸੀਂ ਤਾਂ ਇੱਕ ਖੇਤੀ ਕਰਨ ਵਾਲੇ ਸਧਾਰਨ ਬੰਦੇ ਆ। ਸਾਨੂੰ ਤਾਂ ਸਾਨੂੰ ਤਾਂ ਤਿੰਨ ਦਿਨ ਤਾਂ ਸਾਨੂੰ ਰਿਪੋਰਟ ਲਿਖਾਉਣ ਨੂੰ ਲੱਗ ਗਿਆ ਵੀ ਕਿੱਥੋਂ ਲਿਖਾਈਏ, ਕੀ ਲਿਖਾਈਏ, ਹੈ ਨਾ। ਹੱਥ ਨਾਲ ਲਿਖ ਕੇ ਦਿੱਤੀ, ਉਹ ਕਹਿੰਦੇ ਜੀ ਟਾਈਪ ਕਰਾ ਕੇ ਲਿਆਓ, ਟਾਈਪ ਕਰਾ ਕੇ ਲਿਆਂਦੀ, ਉਹ ਕਹਿੰਦੇ ਜੀ ਆਹ ਲਾਈਨਾਂ ਲਿਖਤੀਆਂ ਤੁਸੀਂ, ਇਹ ਨਹੀਂ ਪ੍ਰਸ਼ਾਸਨ ਨਾ ਸੁਣੀ ਤਾਂ ਐਂ ਕਰ ਲਵਾਂਗੇ।
ਜੀ।
ਫਿਰ ਦੁਬਾਰਾ ਗਏ, ਫਿਰ ਵਕੀਲ ਨਾਲ ਗੱਲ ਕੀਤੀ, ਸ਼ਨੀਵਾਰ ਆ ਗਿਆ, ਐਤਵਾਰ ਆ ਗਿਆ, ਹਫ਼ਤਾ ਲੰਘ ਗਿਆ ਸਾਡੀ ਇੱਕ ਐਪਲੀਕੇਸ਼ਨ ਲਿਖਾ ਕੇ ਐਸ ਐਸ ਪੀ ਨੂੰ ਦੇਣ ਨੂੰ।
ਜੀ।
ਅਸੀਂ ਤਾਂ ਇੱਕ ਪਿੰਡ ਦੇ ਵਿੱਚ ਰਹਿੰਦੇ ਹਾਂ, ਪਿੰਡ ਤੋਂ ਬਾਹਰ ਡੇਰਾ ਆ ਸਾਡਾ, ਪੰਜ ਸੌ ਮੀਟਰ ਤੇ ਬਾਹਰ ਡੇਰਾ ਆ, ਤੇ ਡੇਰੇ ਦੇ ਉੱਤੇ ਹੀ ਅਸੀਂ ਦੇਖ ਲਓ ਰਹਿੰਦੇ ਹਾਂ। ਇਹ ਬੰਦਾ ਚਾਰ ਵਾਰੀ ਆਉਂਦਾ ਸਾਡੇ ਚਾਹਾਂ ਹੀ ਗੱਡੀਆਂ ਦੇ ਵਿੱਚ, ਚਾਰਾਂ ਦੀ ਵੀਡੀਓ ਸਾਡੇ ਕੈਮਰੇ 'ਤੇ ਬਣੀ ਹੈ। ਜੇ ਸਾਡੀ ਕੁੜੀ ਨੇ ਵੀਡੀਓ ਵਾਇਰਲ ਕਰ ਦਿੱਤੀਆਂ, ਸਾਡੀ ਕੁੜੀ ਨੇ ਵੀਡੀਓ ਬਣਾ ਲਈਆਂ, ਤੇ ਇਹ ਮੁੰਡਾ ਸਾਡੇ ਘਰ ਭੰਨ ਤੋੜ ਕਰਨ ਕਾਹਦੀ ਆਉਂਦਾ ਸੀ, ਤੁਸੀਂ ਦੱਸੋ?
ਜੀ।
ਕੁੜੀ ਨੂੰ ਕਾਹਤੋਂ ਸੱਦਦਾ ਸੀ ਬਾਹਰ ਖੜ੍ਹ ਕੇ? ਮੰਨਦੇ ਹਾਂ ਵੀਡੀਓ ਸਾਡੀ ਕੁੜੀ ਦੇ ਫੋਨ 'ਚ ਬਣਾ ਲਈਆਂ, ਕੁੜੀ ਸਾਡੀ ਨੇ ਵਾਇਰਲ ਕਰ ਦਿੱਤੀਆਂ, ਇਹਨਾਂ ਦਾ ਮੁੰਡਾ ਸਾਡੇ ਭੰਨ ਤੋੜ ਕਰਨ ਕਾਹਦੇ ਆਉਂਦਾ ਸੀ, ਦੱਸੋ? ਕਾਹਦੀ ਭੰਨ ਤੋੜ ਕਰਨੀ? ਅਸੀਂ ਦੋ ਪੇਤ ਹੀ ਰਹਿੰਦੇ ਹਾਂ, ਦੋ ਜਣੇ ਘਰ।
ਤੁਹਾਨੂੰ ਕੀ ਲੱਗਦਾ ਕਿ ਹੁਣ ਤਾਂ ਮੁੰਡਾ ਬਾਹਰ ਹੈ, ਮੁੰਡਾ ਤਾਂ ਕੈਨੇਡਾ ਦੇ ਵਿੱਚ ਹੈ, ਤਾਂ ਉਹ ਗ੍ਰਿਫਤਾਰ ਹੋਵੇਗਾ, ਕੋਈ ਹੋਰ ਐਕਸ਼ਨ ਐਕਸ਼ਨ ਕਿਸ ਤਰੀਕੇ ਨਾਲ ਲਿਆ ਜਾਵੇਗਾ? ਉਹਨੂੰ ਡਿਪੋਰਟ ਕਰਨ ਦੀ ਮੰਗ ਕਰਦੇ ਹੋ ਤੁਸੀਂ?
ਨਹੀਂ, ਮੁੰਡਾ ਇੱਥੇ ਹੀ ਆ ਜੀ ਹਜੇ ਇੰਡੀਆ। ਨਹੀਂ, ਮੁੰਡਾ ਇੰਡੀਆ ਹੀ ਆ ਜੀ, ਕੈਨੇਡਾ ਤਾਂ ਨਹੀਂ ਆ।
ਜੀ, ਕਿਉਂਕਿ ਸੋਸ਼ਲ ਮੀਡੀਆ ਤੇ ਇਹ ਕਾਫੀ ਅਸੀਂ ਪ੍ਰਚਲਿਤ ਚੀਜ਼ ਦੇਖੀ ਹੈ ਕਿ ਮੁੰਡਾ ਕੈਨੇਡਾ ਦੇ ਵਿੱਚ ਹੈ, ਕੁੜੀ ਇੱਥੇ ਹੈ, ਤਾਂ ਇਸ ਕਾਰਨ ਵੀ ਜਿਹੜਾ ਪ੍ਰਸ- ਮਤਲਬ ਪੁਆਇੰਟ ਆਫ View ਹੈ, ਉਹ ਬਦਲ ਜਾਂਦਾ ਹੈ ਦਿਮਾਗ ਦੇ ਵਿੱਚ।
ਨਹੀਂ, ਮੁੰਡਾ ਕੈਨੇਡਾ ਹੁਣ ਇਹ ਤਾਂ ਦੇਖੋ ਜੀ ਮੈਡਮ ਸਾਨਾ ਹੋਇਆ, ਇਹ ਤਾਂ ਪ੍ਰਸ਼ਾਸਨ, ਕੋਰਟ, ਮੁੰਡਾ ਕੈਨੇਡਾ ਕਿੰਨਾ ਚਿਰ ਕੈਨੇਡਾ ਰਹੂਗਾ? ਸਦਾ ਕੈਨੇਡਾ ਹੀ ਰਹੂਗਾ।
ਜੀ।
ਸਮਝੇ ਇਸ ਗੱਲ ਦੀ? ਇੰਡੀਆ ਥੋੜ੍ਹਾ ਆ ਸਕਦਾ।
ਜੀ।
ਤਾਂ ਕੈਨੇਡਾ ਰਹੂਗਾ, ਇੰਡੀਆ ਨਹੀਂ ਆ ਸਕਦਾ ਫਿਰ ਕਦੇ ਵੀ। ਸਾਨੂੰ ਇੰਡੀਆ ਜੋ ਇਨਸਾਫ ਸਾਨੂੰ ਕੋਰਟ ਦਊਗਾ, ਜੋ ਸਾਨੂੰ ਪੁਲਿਸ ਦਊਗੀ।
ਜੀ, ਮੁੰਡਾ ਇੰਡੀਆ ਦੇ ਵਿੱਚ ਹੈ ਇਸ ਵੇਲੇ ਜਾਂ ਕੈਨੇਡਾ ਦੇ ਵਿੱਚ ਹੈ? ਤੇ ਜਦੋਂ ਰਿਸ਼ਤਾ ਹੋਇਆ ਸੀ ਕੈਨੇਡਾ ਦੇ ਵਿੱਚ ਸੀ?
ਨਹੀਂ ਨਹੀਂ ਮੁੰਡਾ ਉਹ ਨਹੀਂ ਮੈਡਮ, ਮੁੰਡਾ ਬੋਰਨ ਉੱਧਰ ਲਾਇਆ, ਲੇਕਿਨ ਇੰਡੀਆ 'ਚ ਹੀ ਆ, ਇੰਡੀਆ ਹੀ ਰਹਿੰਦੇ ਆ, ਇੱਥੇ ਹੀ ਰਹਿੰਦੇ, ਇੰਡੀਆ ਹੀ ਆ।
ਜੀ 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 ਤੇ ਪੁਲਿਸ ਦੇ ਵੱਲੋਂ ਪੁਲਿਸ ਦੇ ਵੱਲੋਂ ਹੁਣ ਕੀ ਸਵਾਲ ਜਵਾਬ ਤੁਹਾਡੇ ਨਾਲ ਕੀਤੇ ਗਏ ਨੇ ਮੁੰਡੇ ਦੇ ਨਾਲ?
ਪੁਲਿਸ ਵੱਲੋਂ ਕੁਛ ਨਹੀਂ, ਪੁਲਿਸ ਵੱਲੋਂ ਸਾਡੇ ਕੋਈ ਸਵਾਲ ਜਵਾਬ ਨਹੀਂ ਹੋਏ। ਪੁਲਿਸ ਵੱਲੋਂ ਹੋ ਗਿਆ, ਉਹ ਕਹਿੰਦੇ ਬਣਦੀ ਕਾਰਵਾਈ ਕੀਤੀ ਜਾਊਗੀ, ਬਸ ਅੱਜ ਜੋ ਵੀ ਬਣਦੀ ਉਹ ਕਾਰਵਾਈ।
ਜੀ, ਮੁੰਡੇ ਦੇ ਨਾਲ ਕੋਈ ਗੱਲਬਾਤ ਹੋਈ ਹੈ? ਮੁੰਡੇ ਦੇ ਨਾਲ ਸਵਾਲ ਜਵਾਬ ਕੀਤੇ ਗਏ ਨੇ?
ਨਹੀਂ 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 ਸਾਡੀ ਕੋਈ ਗੱਲਬਾਤ ਨਹੀਂ ਹੋਈ ਜੀ ਮੁੰਡੇ ਨਾਲ।
ਜੀ, ਪੁਲਿਸ ਦੀ ਜਦੋਂ ਤੁਸੀਂ ਇਸ ਸ਼ਿਕਾਇਤ ਹਾਂਜੀ, ਕਾਰਵਾਈ ਸ਼ੁਰੂ ਹੋਈ ਹੈ।
ਨਹੀਂ ਪਤਾ ਨਹੀਂ ਜੀ, ਨਹੀਂ ਮੈਨੂੰ ਨਹੀਂ ਜੀ ਇਸ ਨਹੀਂ ਇਹ ਇਹ ਨਹੀਂ ਪਤਾ ਜੀ, ਉਹ ਪੁਲਿਸ ਦੀ ਕੋਈ ਅਸੀਂ ਕਿਹੜਾ ਪੁੱਛ ਸਕਦੇ ਹਾਂ ਜੀ ਮੁੰਡੇ ਨਾਲ ਕੀ ਗੱਲ ਹੋਈ ਹੈ, ਪ੍ਰਸ਼ਾਸਨ ਨੂੰ ਪਤਾ ਜੀ ਉਸ ਗੱਲ ਦਾ।
ਜੀ, ਤੁਸੀਂ ਅਦਾਲਤ ਦਾ ਰੁਖ ਕਰਨ ਬਾਰੇ ਸੋਚ ਰਹੇ ਹੋ?
ਅਦਾਲਤ ਦਾ ਰੁੱਖ ਹੀ ਮੈਡਮ ਕਰਾਂਗੇ, ਜੋ ਸਾਨੂੰ ਕੋਰਟ ਜਿਹਦੀ ਗਲਤੀ ਹੋਊਗੀ ਉਹਨੂੰ ਸਜ਼ਾ ਦੇਊਗਾ, ਅਦਾਲਤ ਦਾ ਹੀ ਰੁੱਖ ਕਰਾਂਗੇ। ਹੁਣ ਇਦੋਂ ਪਰੇ ਕੀ ਹੋ ਸਕਦਾ? ਦੇਖੋ ਮੇਰੀ ਗੱਲ ਸੁਣ, ਮੇਰੀ ਧੀ ਜਿਹੜੀ ਆ ਉਹ ਮੇਰੇ ਜੇ
ਜੀ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਇੱਕ ਸਾਲ ਪਹਿਲਾਂ ਹੀ ਹੋ ਚੁੱਕਿਆ ਇਸ ਮਾਮਲੇ ਨੂੰ ਚੱਲਦੇ ਹੋਏ, ਤੇ ਹੁਣ ਵੀ ਜੇ ਡਿਲੇ ਹੁੰਦਾ ਹੈ ਮਾਮਲੇ ਦੇ ਵਿੱਚ, ਤੁਹਾਡੇ ਵੱਲੋਂ ਅਦਾਲਤ ਦਾ ਰੁਖ ਕੀਤਾ ਜਾਵੇਗਾ?
ਮੈਡਮ ਹੁਣ ਦੱਸੋ, ਸਾਡੀ ਧੀ ਕੋਈ ਵਿਆਹ ਲਊ? ਰਹਿ ਗਈ ਹੈ ਨਾ ਸਾਰੀ ਜ਼ਿੰਦਗੀ, ਕੋਈ ਨਹੀਂ ਉਹਨੂੰ ਕਹੂਗਾ ਵੀ ਮੈਂ ਇਹਨਾਂ ਵਿਆਹ ਕਰਾਉਣਾ। ਬਰਬਾਦ ਹੋ ਗਈ ਉਹਦੀ, ਖਤਮ ਹੋ ਗਈ ਉਹਦੀ ਲਾਈਫ, ਬਸ ਇੱਥੋਂ ਉੱਦਣ ਉਸ ਬੰਦੇ ਨੇ ਉਹਦੀ ਲਾਈਫ ਖਤਮ ਕਰਤੀ।
ਜੀ, ਤੁਸੀਂ ਇਨਸਾਫ ਦੀ ਲੜਾਈ ਜਾਰੀ ਰੱਖਿਓ, ਕਿਉਂਕਿ ਸਮਾਂ ਭਾਵੇਂ ਜਿਹੜਾ ਮਰਜ਼ੀ ਹੋਵੇ, ਸਮਾਂ ਭਾਵੇਂ ਜਿੰਨਾ ਮਰਜ਼ੀ ਲੱਗ ਜਾਵੇ, ਪਰ ਇਨਸਾਫ ਜ਼ਰੂਰ ਮਿਲਦਾ ਹੁੰਦਾ।
ਜ਼ਰੂਰ ਮਿਲਦਾ ਜੀ, ਜ਼ਰੂਰ ਮਿਲਦਾ। ਜਿੱਤ ਹਮੇਸ਼ਾ ਸੱਚਾਈ ਦੀ ਹੋਣੀ ਆ, ਜੋ ਮਰਜ਼ੀ ਹੋਵੇ।
ਜੀ।
ਅੱਜ ਹੋ ਜਾਵੇ ਜਿੱਤ ਸਾਡੀ, ਕੱਲ੍ਹ ਨੂੰ ਹੋ ਜਾਵੇ ਜਿੱਤ, ਜੋ ਸੱਚਾਈ ਆ ਉਹਦੀ ਜਿੱਤ ਹੋਊਗੀ। ਦੁਨੀਆ ਸਾਡੇ ਨਾਲ ਆ, ਇੰਨੀ ਕੁ ਦੁਨੀਆ ਸਾਡੇ ਨਾਲ ਆ, ਤੁਸੀਂ ਗੱਲਾਂ ਛੱਡ ਦਿਓ, ਸਾਰੀ ਮੀਡੀਆ ਸਾਡੇ ਨਾਲ ਆ।
ਜੀ।
ਹੋਰ ਦੱਸੋ।
ਜੀ। ਤੁਸੀਂ ਕੁੜੀ ਦਾ ਧਿਆਨ ਰੱਖਿਓ, ਆਪਣਾ ਧਿਆਨ ਰੱਖਿਓ, ਕਿਉਂਕਿ ਤੁਸੀਂ
ਠੀਕ ਜੀ। ਸਤਿਕਾਰ ਕਰਦੇ ਹਾਂ ਅਸੀਂ, ਸਾਰੀ ਦੁਨੀਆ ਦਾ ਸਤਿਕਾਰ ਕਰਦੇ ਹਾਂ, ਭਗਵੰਤ ਮਾਨ ਦਾ ਕਰਦੇ ਹਾਂ, ਮੀਡੀਆ ਦਾ ਬਹੁਤ ਦਿਲੋਂ ਕਰਦੇ ਹਾਂ, ਕਿਉਂਕਿ ਜੋ ਮੀਡੀਆ ਕਰਦੀ ਹੈ ਸਾਡੇ ਲਈ ਤਾਂ ਬਹੁਤ ਵਧੀਆ ਕੀਤਾ।
ਜੀ।